ਇੱਕ ਤਾਂ ਆਪਣੇ ਬੱਚਿਆਂ ਨੂੰ ਹੁੰਦੀ ਆ ਆਦਤ ਬੁਲਟ ਤੇ ਪਟਾਕੇ ਪਾਉਣ ਦੀ, ਉਹ ਆਪਦੇ ਬੱਚਿਆਂ ਨੂੰ ਜ਼ਰੂਰ ਰੋਕੋ ਆਪਾਂ। ਉਹ ਉਤਸ਼ਾਹਤ ਹੋ ਜਾਂਦਾ ਵੀ ਕੋਈ ਗੱਲ ਨਹੀਂ, ਮੈਂ ਬੁਲਟ ਤੇ ਪਟਾਕੇ ਪਾਉਣਾ ਗਾ, ਮੈਂ ਤਾਂ ਸਰਪੰਚ ਦਾ ਮੁੰਡਾ, ਮੇਰਾ ਬਾਪੂ ਲੈਂਡਲੋਰਡ ਹੈ। ਮੇਨਲੀ ਗੱਲ ਇਹਦੇ ਵਿੱਚ ਇਹ ਹੈ ਵੀ ਜਿੰਨਾ ਚਿਰ ਇਹ ਜੜੋਂ ਨਹੀਂ ਪੁੱਟਿਆ ਜਾਂਦਾ, ਜੇ ਆਪਣਾ ਨੌਜਵਾਨ ਵਰਗ ਬਿਮਾਰ ਹੈ ਜਾਂ ਨਸ਼ੇ ਨਾਲ ਪੀੜਤ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਆਪਣਾ ਦੇਸ਼ ਹੈ ਜਿਹੜਾ, ਆਪਣਾ ਸਮਾਜ ਹੈ, ਉਹ ਤਰੱਕੀ ਨਹੀਂ ਕਰ ਸਕਦਾ। ਕੁਛ ਇੰਨੀ ਨਹੀਂ ਹੈ ਵੀ ਉਹ ਹਰ ਗਲੀ ਮੁਹੱਲੇ ਦੇ ਮੋੜ ਦੇ ਉੱਤੇ ਜਾਂ ਚੌਂਕ ਦੇ ਵਿੱਚ ਹੋਵੇ। ਇਹਦੇ ਵਿੱਚ ਮੁੱਢਲਾ ਫਰਜ਼ ਆਪਣਾ ਪਬਲਿਕ ਦਾ ਹੀ ਆ ਜਾਂਦਾ। ਉਸ ਵੱਲੋਂ ਸਾਡੇ ਐਸਐਸਪੀ ਸਾਹਿਬ ਵੱਲੋਂ ਪੂਰੀ ਸਖਤ ਤਾੜਨਾ ਵੀ ਜੇ ਕੋਈ ਨਸ਼ਾ ਕਰੂਗਾ, ਵੇਚੂਗਾ, ਤਾਂ ਉਹਨੂੰ ਸਖਤੀ ਨਾਲ ਹੀ ਨਜਿੱਠਾਂਗੇ ਤੇ ਉਹਦੇ ਨਾਲ ਬਿਲਕੁਲ ਵੀ ਢਿੱਲ ਨਹੀਂ ਹੋਊ। ਅੱਜ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਦੇ ਤਹਿਤ ਸਾਡੇ ਐਸਐਸਪੀ ਸਾਹਿਬ ਸਰਦਾਰ ਗਗਨਜੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਥੇ ਮੀਟਿੰਗ ਕੀਤੀ ਗਈ ਹੈ, ਸੈਮੀਨਾਰ ਕੀਤਾ ਗਿਆ, ਜਿਹਦੇ ਵਿੱਚ ਐਸਪੀ ਡੀ ਸਾਹਿਬ ਸਾਡੇ ਸਹਿਗਲ ਜੀ ਅਤੇ madam Swaranjit Kaur S P H ਉਹ ਵੀ ਆਏ ਸੀ। ਮੇਨਲੀ ਗੱਲ ਇਹਦੇ ਵਿੱਚ ਇਹ ਹੈ ਵੀ ਤਾਂ ਇੱਕ ਮੀਟਿੰਗ ਹੈ ਵੀ ਤਾਂ ਕਿ ਜਿਹੜੇ ਨਵੇਂ ਪੰਚ ਸਰਪੰਚ ਬਣੇ ਨੇ, ਉਹ ਬੜਾ ਜਿਹੜੀਆਂ ਬੀ ਡੀ ਸੀ ਨੇ, ਕਮੇਟੀਜ਼ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇੱਕ ਸੁਨੇਹਾ ਲਾਇਆ ਜਾਵੇ ਵੀ ਤਾਂ ਕਿ ਉਹ ਵੀ ਆਪਦੇ ਆਪਦੇ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ ਜਾ ਕੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਨੂੰ ਅਵੇਅਰ ਕਰਨ, ਉਹਨਾਂ ਨੂੰ ਦੱਸਣ ਵੀ ਨਸ਼ਾ ਜਿਹੜਾ ਇੱਕ ਬੁਰਾਈ ਹੈ ਤੇ ਇਹਨੂੰ ਜੜੋਂ ਪੁੱਟਣਾ ਹੀ ਆਪਣਾ ਧਰਮ ਤੇ ਫਰਜ਼ ਹੈਗਾ। ਜਿੰਨਾ ਚਿਰ ਇਹ ਜੜੋਂ ਨਹੀਂ ਪੁੱਟਿਆ ਜਾਂਦਾ, ਜੇ ਆਪਣਾ ਨੌਜਵਾਨ ਵਰਗ ਬਿਮਾਰ ਹੈ ਜਾਂ ਨਸ਼ੇ ਨਾਲ ਪੀੜਤ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਆਪਣਾ ਦੇਸ਼ ਹੈ ਜਿਹੜਾ, ਆਪਣਾ ਸਮਾਜ ਹੈ, ਉਹ ਤਰੱਕੀ ਨਹੀਂ ਕਰ ਸਕਦਾ। ਕਿਉਂਕਿ ਕੋਈ ਵੀ ਦੇਸ਼ ਹੈ ਜਿਹੜਾ ਉਦੋਂ ਤਰੱਕੀ ਕਰੂਗਾ ਜਦੋਂ ਉਹਦਾ ਨੌਜਵਾਨ ਵਰਗ ਹੈ ਜਿਹੜਾ ਉਹ ਤਾਕਤਵਰ ਹੋਊਗਾ, ਤਕੜਾ ਹੋਊਗਾ। ਇਸੇ ਲੜੀ ਦੇ ਵਿੱਚ ਅੱਜ ਇਹ ਮੀਟਿੰਗ ਕੀਤੀ ਗਈ ਹੈ ਤੇ ਐਸਪੀ ਐਚ ਮੈਡਮ ਵੱਲੋਂ ਵੀ, ਮੇਰੇ ਵੱਲੋਂ ਵੀ, ਤੇ ਜਿਹੜੇ ਹਾਜ਼ਰੀਨ ਆਏ ਸੀ ਉਹਨਾਂ ਦੇ ਵਿੱਚੋਂ ਵੀ ਜਿਹੜੇ ਮੌਜੂਦ ਵਿਅਕਤੀਆਂ ਨੇ ਇਸ ਨਸ਼ੇ ਦੀ ਬੁਰਾਈ ਨੂੰ ਖਤਮ ਕਰਨ ਲਈ ਅਹਿਦ ਲਿਆ ਅਤੇ ਉਹਨਾਂ ਨੇ ਵੀ ਆਪਦੇ ਵਿਚਾਰ ਰੱਖੇ ਨੇ। ਬੜਾ ਹੀ ਪੋਜ਼ੀਟਿਵ ਇਹ ਸਾਡਾ ਜਿਹੜਾ ਸੈਮੀਨਾਰ ਹੋਇਆ ਹੈਗਾ। ਇਹਦੇ ਵਿੱਚੋਂ ਸਾਰਿਆਂ ਨੇ ਇਹ ਆਸ਼ਵਾਸਨ ਦਿੱਤਾ ਸਾਨੂੰ ਵੀ ਅਸੀਂ ਜਾ ਕੇ ਆਪਦੇ ਆਪਦੇ ਪਿੰਡ ਦੇ ਵਿੱਚ, ਵਾਰਡ ਦੇ ਵਿੱਚ ਜਾ ਕੇ ਇਹ ਜਿਹੜੀ ਬੁਰਾਈ ਹੈ ਇਹਨੂੰ ਖਤਮ ਕਰਨ ਲਈ ਅਸੀਂ ਸਿਰ ਤੋੜ ਹੈ ਜਿਹੜੇ ਯਤਨ ਕਰਾਂਗੇ।
ਨਵੀਆਂ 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 ਪੰਚਾਇਤਾਂ ਬਣੀਆਂ ਨੇ ਸਰ, ਸਾਰੇ ਮਤਲਬ ਪ- ਪ- ਪੁਲਿਸ ਨਾਲ ਇੱਕ ਤਾਲਮੇਲ ਜ਼ਰੂਰੀ ਹੁੰਦਾ ਪੰਚਾਇਤਾਂ ਦਾ, ਕਿਉਂਕਿ ਘਰ ਘਰ ਨਾਲ ਸਰਪੰਚ ਜੁੜਿਆ ਹੁੰਦਾ। ਇਸ ਸੰਬੰਧ ਵਿੱਚ ਕੋਈ ਵਧੀਆ ਅ, ਕਿਵੇਂ ਲੱਗਿਆ ਪੋਜ਼ਿਟਿਵ?
ਇਹ ਬਹੁਤ ਵਧੀਆ, ਬਹੁਤ ਪੋਜ਼ੀਟਿਵ ਸੀ ਸਾਡਾ। ਸਰਪੰਚਾਂ ਵੱਲੋਂ, ਪੰਚਾਂ ਵੱਲੋਂ ਬੜਾ ਪੋਜ਼ੀਟਿਵ ਰਿਸਪੌਂਸ ਸੀ। ਇਹ ਤੋਂ ਬਾਅਦ ਵੀ ਅਸੀਂ ਉਹਨਾਂ ਦੇ ਨਾਲ, ਜਿਵੇਂ ਥਾਣਾ ਸੰਦੌੜ ਹੈ ਮੇਰੀ ਸਬ ਡਿਵੀਜ਼ਨ ਦੇ ਵਿੱਚ, ਉਹਦੇ ਜਿਹੜੇ ਪੰਚ ਸਰਪੰਚ ਨੇ ਉਹਨਾਂ ਨਾਲ ਅਸੀਂ, ਮੈਂ ਆਪਦੇ ਤੌਰ 'ਤੇ ਵੀ ਇੱਕ ਮੀਟਿੰਗ ਕਰੂੰਗਾ, ਨਾਲ ਐਸ ਐਚ ਓ ਸਾਡੇ ਸੰਦੌੜ ਉਹ ਹੋ ਜਾਣਗੇ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਗੱਲਬਾਤ ਕਰਕੇ, ਜਿਵੇਂ ਇੱਕ ਬੁਲਾਰੇ ਆ ਉਹਨਾਂ ਨੇ ਆਪਦਾ ਵਿਚਾਰ ਰੱਖਿਆ ਸੀ, ਸੁਝਾਅ ਦਿੱਤਾ ਸੀ ਵੀ ਇਹ ਜਿਹੜੀਆਂ ਕਮੇਟੀਆਂ ਨੇ ਜਿਹੜੀਆਂ ਵਾਰਡ 'ਚੋਂ ਇੱਕ ਇੱਕ ਮੈਂਬਰ ਲੈ ਕੇ ਉਹ ਬਣਾਈਆਂ ਜਾਣ ਤਾਂ ਕਿ ਆਪਾਂ ਨਸ਼ਿਆਂ ਦੀ ਰੋਕਥਾਮ ਹੈ ਜਿਹੜੀ ਕਰ ਸਕੀਏ। ਬਹੁਤ ਵਧੀਆ ਵਿਚਾਰ ਸੀ ਉਹਨਾਂ ਦਾ, ਇਹ ਵਾਕਈ ਚਾਹੀਦਾ ਕਿਉਂਕਿ ਪੁਲਿਸ ਸਾ ਥਰੂ ਆਊਟ ਪੰਜਾਬ ਪੁਲਿਸ ਇੰਨੀ ਨਹੀਂ ਹੈ ਵੀ ਉਹ ਹਰ ਗਲੀ ਮੁਹੱਲੇ 'ਤੇ ਮੋੜ ਦੇ ਉੱਤੇ ਜਾਂ ਚੌਂਕ ਦੇ ਵਿੱਚ ਹੋਵੇ। ਇਹਦੇ ਵਿੱਚ ਮੁੱਢਲਾ ਫਰਜ਼ ਆਪਣਾ ਪਬਲਿਕ ਦਾ ਹੀ ਆ ਜਾਂਦਾ। ਉਹੀ ਆਪਾਂ ਰਲ ਮਿਲ ਕੇ ਜੇ ਕੰਮ ਕਰਾਂਗੇ ਤਾਂ ਜਿਹੜੀ ਇਹ ਮੁਹਿੰਮ ਜਿਹੜੀ ਸਾਡੇ ਵੱਲੋਂ ਕੀਤੀ ਜਾਣੀ ਹੈ, ਜੇਕਰ ਉਸ ਦੋ ਸਾਲ ਦੇ ਵਿੱਚ ਅਸੀਂ ਕਾਮਯਾਬ ਹੋਣਾ ਤਾਂ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਦਿਨਾਂ ਦੇ ਵਿੱਚ ਇਹਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਸਰ, ਨਸ਼ਿਆਂ ਦੇ ਸੌਦਾਗਰਾਂ ਨੂੰ ਕੀ ਮੈਸੇਜ ਆ ਤੁਹਾਡਾ?
ਉਹਨਾਂ ਨੂੰ ਪੁਲਿਸ ਵੱਲੋਂ, ਸਾਡੇ ਐਸ ਐਸ ਪੀ ਸਾਹਿਬ ਵੱਲੋਂ ਪੂਰੀ ਸਖਤ ਤਾੜਨਾ ਵੀ ਜੇ ਕੋਈ ਨਸ਼ਾ ਕਰੂਗਾ, ਵੇਚੂਗਾ ਤਾਂ ਉਹਨੂੰ ਸਖਤੀ ਨਾਲ ਹੀ ਨਜਿੱਠਾਂਗੇ ਅਤੇ ਉਹਦੇ ਨਾਲ ਬਿਲਕੁਲ ਵੀ ਢਿੱਲ ਨਹੀਂ ਹੋਊ।